ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਜਗਦੀਪ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Landway property ਦਾ। ਇੱਕ ਵਾਰ ਫਿਰ ਸਵਾਗਤ ਹੈ ਜੀ। ਅੱਜ ਸੈਕਟਰ 124 ਮੁਹਾਲੀ ਦੀ ਲੋਕੇਸ਼ਨ ਤੇ 130 ਗਜ ਦਾ ਘਰ ਡਬਲ ਸਟੋਰੀ ਬਣਿਆ, 4 BHK, 2 BHK ਇਸ ਦੇ ਗਰਾਊਂਡ ਫਲੋਰ ਤੇ, 2 BHK ਇਸ ਦੇ ਫਸਟ ਫਲੋਰ ਤੇ ਬਣਿਆ, ਕੰਪਲੀਟ ਹੈ। ਅਸੀਂ ਫਸਟ ਫਲੋਰ ਹੀ ਤੁਹਾਨੂੰ ਦਿਖਾ ਰਹੇ ਹਾਂ, ਗਰਾਊਂਡ ਫਲੋਰ ਵੀ ਸੇਮ ਹੀ ਬਣਿਆ ਹੋਇਆ ਹੈ। ਈਸਟ ਫੇਸ ਦਾ ਇਹ ਘਰ ਹੈ। 45 ਫੁੱਟ ਇਸ ਦੀ ਬੈਕ ਹੈ ਔਰ 26 ਫੁੱਟ ਇਸ ਦਾ ਫਰੰਟ ਹੈ। 26 ਬਾਈ 45 ਦਾ ਪਲਾਟ ਸਾਈਜ਼ ਹੈ। ਗਲੀ ਇਸ ਦੇ ਵਿੱਚ ਇੰਟਰਲੌਕ ਟਾਈਲ ਵਾਲੀ 25 ਫੁੱਟ ਵਾਲੀ ਕੰਪਲੀਟ ਹੈ। ਸਾਹਮਣੇ ਵੀ ਘਰ ਬਣੇ ਹੋਏ ਆ, ਆਸ-ਪਾਸ ਸਾਰੇ ਘਰ ਬਣੇ ਹੋਏ ਆ। ਰਿਹਾਇਸ਼ੀ ਏਰੀਆ, ਸਾਰਾ ਆਕੂਪਾਈਡ ਏਰੀਆ ਹੈ। ਫਸਟ ਫਲੋਰ ਦੀ ਇਹ ਫਰੰਟ, ਇਹ ਬਾਲਕੋਨੀ, ਜਿਸ ਦੇ ਵਿੱਚ ਇਹ ਸਟੀਲ ਦੀ ਗ੍ਰਿਲ ਔਰ ਮਾਰਬਲ ਸਾਰਾ ਇਸ ਦੇ ਵਿੱਚ ਜੋ ਫਲੋਰਸ ਹੈ ਔਰ ਉੱਪਰ ਤੱਕ ਸਟੇਅਰਸ ਐਜ਼ it is ਜਾ ਰਹੀਆਂ, ਨੀਚੋਂ ਵੀ ਸਟੇਅਰਸ, ਸਟੀਲ ਦੀ ਸਾਰੀ ਰੇਲਿੰਗ, ਜਾਲੀ ਵਾਲੇ ਦਰਵਾਜ਼ੇ, ਪਲੱਸ ਮੇਨ ਇਸ ਦਾ ਇਹ ਐਂਟਰੈਂਸ ਡੋਰ, ਜਿਸ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਇਹ ਹੈਵੀ ਸਾਰਾ ਇਸ ਦੇ ਵਿੱਚ 6 ਬਾਈ 3 ਦਾ ਡੋਰ ਇਸ ਦੇ ਵਿੱਚ ਦਿੱਤਾ ਗਿਆ ਹੈ। ਔਰ ਕਿਚਨ ਇਸ ਦੇ ਵਿੱਚ ਮਾਡੂਲਰ ਕਿਚਨ ਬਣੀ ਹੈ, ਜਿਸ ਦੇ ਨਾਲ ਨੀਚੇ ਵੀ ਬਾਕਸ ਬਣੇ ਹੈ, ਉੱਪਰ ਵੀ ਸਾਰਾ ਚਿਮਨੀ ਵਗੈਰਾ ਔਰ ਐਗਜ਼ਾਸਟ ਫੈਨ ਵਾਸਤੇ ਸਪੇਸ, ਨਾਲ ਇੱਧਰ ਵਿੰਡੋ, ਸਾਹਮਣੇ ਆਰਓ ਵਾਸਤੇ ਸਪੇਸ, ਡਬਲ ਸਿੰਕ ਸਾਰਾ ਇਸ ਦੇ ਵਿੱਚ ਕੰਪਲੀਟ ਹੈ। ਔਰ ਇਸੇ ਤਰ੍ਹਾਂ ਹੀ ਸਾਹਮਣੇ ਡਾਈਨਿੰਗ ਏਰੀਆ ਔਰ ਡਰਾਇੰਗ ਏਰੀਆ ਦੋਨੋਂ ਹੀ ਇਸ ਦੇ ਵਿੱਚ ਕੰਪਲੀਟ ਹੈ। ਫਾਲ ਸੀਲਿੰਗ, ਲਾਈਟਸ। ਔਰ ਇਸ ਦਾ ਜੋ ਫਸਟ ਇਹ ਬੈੱਡਰੂਮ ਹੈ, ਦੇਖਦੇ ਹਾਂ, ਇਸ ਦੇ ਵਿੱਚ ਵੀ ਮਾਰਬਲ ਲੁੱਕ ਦੇ ਨਾਲ ਸਾਰਾ ਇਹ ਕੰਪਲੀਟ ਕੀਤਾ ਗਿਆ ਹੈ। ਬੈੱਡ ਲਗਾਉਣ ਤੋਂ ਬਾਅਦ ਦੋਨਾਂ ਪਾਸੇ ਸਪੇਸ ਹੈ। ਵਾਰਡਰੋਬ ਵੀ ਵਾਲ ਟੂ ਵਾਲ ਫੁੱਲ ਹਾਈਟ ਤੱਕ ਸਾਰੇ ਇਹ ਬਣੇ ਆ। ਫਾਲ ਸੀਲਿੰਗ ਵੀ ਇਸ ਰੂਮ ਦੇ ਵਿੱਚ ਹੈ ਔਰ ਅਟੈਚ ਇਸ ਦਾ ਵਾਸ਼ਰੂਮ ਹੈ। ਇਸ ਦੇ ਵਿੱਚ ਵੀ ਸਾਰੀ ਫਿਟਿੰਗ, ਵਾਲ ਟਾਈਲਸ ਔਰ ਸਾਰਾ ਬ੍ਰਾਂਡਡ ਕੰਮ ਕੀਤਾ ਗਿਆ। ਤਾਂ ਇਹ ਸੈਕਿੰਡ ਬੈੱਡਰੂਮ ਆ ਜਾਂਦਾ, ਜਿਸ ਦੇ ਵਿੱਚ ਉਸੇ ਤਰ੍ਹਾਂ ਹੀ ਫਲੋਰਸ ਔਰ ਵਾਲ ਟੂ ਵਾਲ ਇਸ ਦੇ ਵਿੱਚ ਕਬਰਡਸ ਹੈ ਔਰ ਇੱਧਰ ਜੋ ਡਰੈਸਿੰਗ ਔਰ ਉੱਪਰ ਤੱਕ ਇਹ ਸਾਰਾ ਫਾਲ ਸੀਲਿੰਗ, ਅਟੈਚ ਇਸ ਦਾ ਵਾਸ਼ਰੂਮ। ਇਸ ਦੇ ਵਿੱਚ ਵੀ ਜੋ ਟਾਈਲਸ, ਵਾਲ ਟਾਈਲ ਹੈ ਔਰ ਸੈਨੀਟਰੀ ਦੀ ਫਿਟਿੰਗ ਹੈ, ਸਾਰੀ ਕੰਪਲੀਟ ਹੈ। ਔਰ ਬੈਕ ਸਾਈਡ ਤੇ ਇਹ ਏਰੀਆ ਜੋ ਇਸ ਦੇ ਵਿੱਚ ਓਪਨ ਦਿੱਤਾ ਗਿਆ ਤੇ ਇਸ ਨੂੰ ਵੀ ਜਾਲ ਲਗਾ ਕੇ ਕਵਰ ਕੀਤਾ ਗਿਆ ਔਰ ਪਿੱਛੇ ਵੀ ਸਾਰਾ ਜਾਲ ਲਗਾ ਕੇ ਇਸ ਨੂੰ ਸੇਫਟੀ ਵਾਸਤੇ, ਵੈਂਟੀਲੇਸ਼ਨ ਵਾਸਤੇ, ਰੋਸ਼ਨੀ ਵਾਸਤੇ ਇਹ ਕਲੀਅਰ ਹੈ। ਔਰ ਨਾਲ ਹੀ ਇੱਧਰ ਵਾਸ਼ਿੰਗ ਮਸ਼ੀਨ ਲਗਾਉਣ ਵਾਸਤੇ ਪੁਆਇੰਟ ਔਰ ਟੈਪਸ ਇਸ ਦੇ ਵਿੱਚ ਦਿੱਤੀਆਂ ਗਈਆਂ ਔਰ ਗਰਾਊਂਡ ਫਲੋਰ ਵੀ ਸੇਮ ਹੀ ਪੋਰਸ਼ਨ ਇਸ ਦਾ ਬਣਿਆ ਹੋਇਆ ਹੈ। 130 ਗਜ ਦਾ ਈਸਟ ਫੇਸ ਦਾ ਘਰ ਸੈਕਟਰ 124 ਮੁਹਾਲੀ ਦੀ ਲੋਕੇਸ਼ਨ ਤੇ, road, sewerage system, water supply, electricity, wiring ਸਾਰੀ ਕੰਪਲੀਟ ਹੈ। ਸਟਰੀਟ ਲਾਈਟਸ ਵੀ ਇਸ ਦੇ ਵਿੱਚ ਰੋਡ ਗਲੀ ਦੇ ਵਿੱਚ ਲੱਗੀਆਂ ਹੋਈਆਂ, ਸਾਰੀਆਂ ਕੰਪਲੀਟ ਹੈ। ਔਰ ਰਿਹਾਇਸ਼ੀ ਏਰੀਆ, ਆਕੂਪਾਈਡ ਏਰੀਆ, ਫੈਮਲੀਜ਼ ਆਸ-ਪਾਸ ਸਾਰੀਆਂ ਰਹਿ ਰਹੀਆਂ ਹੈ। ਤੇ ਇਹ ਜੋ ਘਰ ਆ, ਓਨਰ ਨੇ ਆਪਣੇ ਰਹਿਣ ਵਾਸਤੇ ਤਿਆਰ ਕੀਤਾ ਸੀ, ਜਿਸ ਨੂੰ ਕਿਸੇ ਕਾਰਨ ਵਸ਼ ਸੇਲ ਕਰ ਰਿਹਾ ਹੈ। ਗਰਾਊਂਡ ਫਲੋਰ ਔਰ ਫਸਟ ਫਲੋਰ ਦੋਨੋਂ ਕੰਪਲੀਟ ਹੈ। 4 BHK ਦੀ ਇਹ ਕੋਠੀ ਹੈ। ਉੱਪਰ ਮਮਟੀ ਵੀ ਇਸ ਦੇ ਵਿੱਚ ਕੰਪਲੀਟ ਹੈ ਔਰ ਇਸ ਦਾ ਜੋ ਆਸਕਿੰਗ ਪ੍ਰਾਈਸ ਹੈ 1 CR ਹੈ, 1 ਕਰੋੜ ਇਸ ਦੀ ਡਿਮਾਂਡ ਹੈ। ਬਾਕੀ ਇਸ ਦੇ ਕਾਗਜ਼ ਪੱਤਰ ਦੇਖਣ ਲਈ, ਲੋਕੇਸ਼ਨ ਦੇਖਣ ਲਈ ਤੁਸੀਂ ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਆ। ਤੇ ਇਸੇ ਤਰ੍ਹਾਂ ਹੀ ਹੋਰ ਨਵੀਆਂ ਆਪਸ਼ਨਸ ਲੈ ਕੇ ਪੇਸ਼ ਹੁੰਦੇ ਰਵਾਂਗੇ। ਅੱਜ ਲਈ ਇੰਨਾ ਹੀ ਕਾਫੀ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।